ਤੇ ਮੈਨੂੰ ਬਹੁਤ ਜਿਆਦਾ ਦੇ ਇੰਸਟਾਗ੍ਰam ਤੇ ਮੈਸੇਜੇਸ ਆ ਰਹੇ ਤੇ ਸਵੇਰ ਦੇ ਮੈਨੂੰ ਬਹੁਤ মিডিਆ ਚੈਨਲਸ ਵੱਲੋਂ ਵੀ ਕਾਲਸ ਆਇਆ ਨੇ ਕਿ ਜੋ ਪ੍ਰਾਈਡ ਪ੍ਰੇਡ ਕੈਨਸਲ ਹੋਈ ਹੈ ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ ਮੇਰੇ ਅਕੋਰਡਿੰਗਲੀ ਇਟਸ ਅ ਵੈਰੀ ਨਾਰਮਲ ਥਿੰਗ ਅਗਰ ਕੋਈ ਗੱਲ ਨਹੀਂ ਐ ਇੱਡੀ ਕੋਈ ਵੱਡੀ ਗੱਲ ਨਹੀਂ ਐ ਜੇ ਕੈਨਸਲ ਹੋ ਗਈ ਆ ਤੇ ਇੱਡੀ ਕੋਈ ਗੱਲ ਨਹੀਂ ਐ ਸਾਡਾ ਅੰਮ੍ਰਿਤਸਰ ਜਿਹੜਾ ਵੈ ਗੁਰੂਆ ਪੀਰਾਂ ਦੀ ਧਰਤੀ ਆ ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਕਸੈਪਟ ਨਹੀਂ ਕਰਨਾ ਚਾਹੁੰਦੀ ਇਹਨਾਂ ਚੀਜ਼ਾਂ ਨੂੰ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ ਤੇ ਸਾਨੂੰ ਨਹੀਂ ਕਰਨੀ ਚਾਹੀਦੀ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ ਤੇ ਅਸੀਂ ਇੱਕ ਜੇ ਸੁਸਾਇਟੀ ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਨੂੰ ਇਹੋ ਜਿਹੀ ਪ੍ਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ ਹੈਨਾ ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ ਤਾਂ ਇੱਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ ਚ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ ਮੈਂ ਸਭਨਾਂ ਨੂੰ ਆਹੀ اپੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜਿਓ ਆਪਣੀ ਲਾਈਫ ਇੰਜੋਏ ਕਰੋ ਵਿਕਾਰ ਕਰੋ ਜਿਵੇਂ ਮਰਜੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ ਆਪਣੀ ਲਾਈਫ ਇੰਜੋਏ ਕਰੋ ਅਗਰ ਸੋਸਾਇਟੀ ਜਿਹੜੀ ਚੀਜ਼ ਨੂੰ ਨਹੀਂ ਐਸੈਪਟ ਕਰਨਾ ਚਾਹੁੰਦੀ ਸਾਨੂੰ ਸੋਸਾਇਟੀ ਨੂੰ ਨਈਂ ਟ੍ਰਿਗਰ ਕਰਨਾ ਚਾਹੀਦਾ ਬਾਰ ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ ਥੈਂਕ ਯੂ ਸੋ ਮੱਚ ਸਸਕੀਲ ਜੀ ਮੈਂ ਹਾਲੀ ਸੀਰੀਅਲ ਮੈਂ ਫਿਲਮ ਐਕਟਰ ਹਾਂ ਕਾਸਿਮ ਐਕਟਰ ਹਾਂ ਜਿੱਦਾਂ بڑا ਮੁੱਦਾ ਪੱਖਿਆ ਹੋਇਆ ਮੈਂ ਇੰਟਰਵਿਊ ਵੀ ਦਿੱਤੀ ਹੈ ਮੈਂ ਹਮੇਸ਼ਾ ਹੱਕ ਚਾ ਕਿ ਆਪਾਂ ਇਨਸਾਨ ਆ ਰੱਬ ਦੇ ਬਣਾਏ ਹੋਏ ਆ ਲੇਕਿਨ ਵਾਕਿਆ ਜੋ ਵੀ ਕਮਿਊਨਿਟੀਜ਼ ਨੇ ਜਾਂ ਜੋ ਵੀ ਤਰੀਕਾ ਹੈ ਚਾਹੇ ਅਸੀਂ ਇਨਸਾਨ ਹੀ ਹਾਂ ਅਸੀਂ ਟਰਾਂਸ ਆ ਜਾਂ ਤੁਸੀਂ ਪ੍ਰੇਡਾ ਕਰਨ ਵਾਲੇ ਹੋ ਵੀ ਸਾਡੇ ਆਪਣੇ ਹੋ ਮੈਂ ਇਹੀ ਤੁਹਾਨੂੰ ਕਹੂੰਗਾ ਕਿ ਵੇਖੋ ਬਹੁਤ ਵਧੀਆ ਗੱਲ ਹੈ ਤੁਹਾਡੀ ਕੋਈ ਖਿਲਾਫਤ ਨਹੀਂ ਕਰ ਰਿਹਾ ਜਿਹੜੇ ਮੋਦਵਾਰ ਬੰਦੇ ਤੁਹਾਨੂੰ ਬੋਲ ਰਹੇ ਨੇ ਕੋਈ ਤੁਹਾਡੇ ਖਿਲਾਫ ਨਹੀਂ ਬੋਲ ਰਹੇ ਲੇਕਿਨ ਪੰਜਾਬੀ ਚ ਕਹਾਵਤ ਹੈ ਟੱਕੀ ਦੀ ਜੇ ਕੋਈ ਨਾ ਬੁਝੇ ਆਪਾਂ ਰੌਲਾ ਕਿਉਂ ਪਾਉਣਾ ਆਪਾਂ ਇਹ ਵੇਖੋ ਆਪਾਂ ਪੰਜਾਬੀ ਆ ਉਹ ਵੀ ਆਪਾਂ ਇੰਡੀਆ ਨੇ ਆਪਾਂ ਚੰਗੀਆਂ ਫੈਮਿਲੀਨ ਬਿਲੋਂਗ ਕਰਦੇ ਆ ਜੇ ਆਪਾਂ ਖੁੱਲ ਕੇ ਆਵਾਂਗੇ ਤੁਸੀਂ ਲੋਕ ਖੁੱਲ ਕੇ ਇਦਾਂ ਪ੍ਰੇਡਾ ਕੱਢੋਗੇ ਤੇ ਕੱਲੂ ਕੀ ਗੱਲ ਤੁਸੀਂ ਆਪਣਾ ਘਰ ਨਹੀਂ ਸੁਣਾ ਆਪਣੇ ਭੈਣਾ ਜਾਂ ਭਰਾ ਨਹੀਂ ਵੀ ਆਉਣੇ ਸਾਡੇ ਘਰ ਵੀ ਸਰਦਾਰ ਨੇ ਪੱਗਾ ਵਾਲੇ ਨੇ ਮਾਂ ਪਿਓ ਨੇ ਸਾਨੂੰ ਵਾਹ ਤਰੀਕੇ ਨਾਲ ਚੱਲਣਾ ਚਾਹੀਦਾ ਕਰੋ ਜੋ ਮਰਜੀ ਸਿਆਣੇ ਕਹਿੰਦੇ ਆ ਖਾਓ ਮਨ ਪਉਂਦਾ ਪਾਓ ਜੱਗ ਪਉਂਦਾ ਪਰ ਜੇ ਆਪਾਂ ਸ਼ਰੀਆਮ ਇਦਾਂ ਹੋ ਜਾ ਜੋ ਮਾਰੀ ਗੱਲ ਨਾਲੇ ਗੁਰੂ ਦੀ ਨਜ਼ਰੀ ਦੇ ਵਿੱਚ ਤੁਸੀਂ ਇਹ ਕੀ ਕਹਿ ਚਾਹੁੰਦੇ ਹੋ ਉੱਥੇ ਚੰਗੇ-ਚੰਗੇ ਕਿਸੇ ਕਿਸੇ ਵੀ ਗੁਰੂ ਨਗਰੀ ਹੋਵੇ ਕਿਤੇ ਵੀ ਹੋਵੇ શ્રી ਅਮਰਸਰ ਸਾਹਿਬ ਤੋਂ ਨਹੀਂ ਕਿਤੇ ਵੀ ਤੁਸੀਂ ਕਿਸੇ ਵੀ ਸ਼ਹਿਰ 'ਚ ਹੋ ਦੇਸ਼ 'ਚ ਹੋ ਤੇ ਬਿਟਾਓ ਆਪਾਂ ਵੈਸਟਰਨ ਕਲਚਰ ਨੂੰ ਅਪਣਾ ਸਕਦੇ ਆ ਵੈਸਟਰਨ ਹੋ ਸਕਦੇ ਆ ਸਾਡਾ ਪਰਸਨ ਇੰਟਰਸਟ ਕੁਝ ਵੀ ਹੋ ਸਕਦਾ ਹੈ ਲੇਕਿਨ ਅਸੀਂ ਸਰੀਆਮ ਨਹੀਂ ਹੋ ਸਕਦੇ ਤੁਹਾਡੇ ਵੀ ਖਲਾਫਤ ਨਹੀਂ ਹੈ ਇਹਨੂੰ ਚੰਗਾ ਤੁਸੀਂ ਹੱਥ ਜੋੜ ਕੇ ਵੈਸੇ ਕਹੋ ਜੀ ਸਾਡੇ ਰਾਈਟਸ ਨੇ ਜਾਂ ਸਾਨੂੰ ਹੱਕ ਮਿਲਣਾ ਚਾਹੀਦਾ ਹੈ ਦੇਸ਼ਿਤ ਮਾਰਾਇ ਨੇ ਦੋ ਹੀ ਚੀਜ਼ਾਂ ਬਣਾਈਆਂ ਨੇ ਧਾਈ ਅੱਖਰ ਪਿਆਰ ਕੇ ਤੇ ਤੁਸੀਂ ਪਲੀਜ਼ ਆਪਣੇ ਤੇ ਕੰਟਰੋਲ ਰੱਖੋ ਫਨ ਕਰੋ ਇੰਜੋਏ ਕਰੋ ਇਹ ਵਾਦਾ ਰਈਸ ਕੋਸ਼ਿਸ਼ ਨਹੀਂ ਰੱਖਿਆ ਅਗਰੇਆ ਵਾਵਾ ਹੀ ਕਰਦੇ ਆਪਾਂ ਤੁਹਾਡੇ ਵਾਸਤੇ ਬੇਇਜ਼ਤੀ ਹੈ ਇੰਜੋਏ ਕਰੋ ਯਾਰ ਆਪਣਾ ਕੀਤਾ ਕਰੋ ਤੁਸੀਂ ਇੰਜੀਨੀਅਰ ਹੋ ਡਾਕਟਰ ਹੋ ਚਾਹੇ ਐਕਟਰ ਹੋ ਕਾਸਟਿੰਗ ਚ ਹੋ ਡਿਜ਼ਾਈਨਰ ਹੋ ਕਿਸੇ ਲਾਈਨ ਦੇ ਹੋ ਤੁਸੀਂ ਆਪਾਂ ਨੂੰ ਪਹਿਲਾ ਆਪਣਾ ਦੇਸ਼ ਆਪਣਾ ਧਰਮ ਆਪਣੀ ਸਭਿਅਤਾ ਬਖਣੀ ਚਾਹੀਦੀ ਹੈ ਇਹ ਸਾਡੀ ਸਭਿਅਤਾ ਨਹੀਂ ਹੈ ਕੋਈ ਘਟਨਾ ਖਲਾਫਤ ਨਹੀਂ ਹੈ ਆਮ ਆਲਸੋ ਐਗਰੀ ਵਿਦ ਯੂ ਇੰਜੋਏ ਕਰੋ ਹੱਸੋ ਖੇਡੋ ਲੇਕਿਨ ਪਰਦੇ ਦੀ ਚੀਜ਼ ਚੰਗੀ ਲੱਗਦੀ ਹੈ ਵੇਖੋ ਜੇ ਆਪਾਂ ਸਿਨੇਮੇ ਚ ਇੰਨੇ ਆ ਉਹ ਵਾਕਿਆ ਹੀ ਕੋਈ ਵੀ ਨਗਰੀ ਹੋਵੇ ਹਰ ਜਗ੍ਹਾ ਗੁਰੂ ਘਰ ਹੈ ਗੁਰੂ ਘਰ ਦੇ ਵਿੱਚ ਬਹਿਣਾ ਖਲੋਣਾ ਹੈ ਮੰਦਿਰ ਨਹੀਂ ਮਸਜਿਦ ਨਹੀਂ ਆਪਾਂ ਆਪਾਂ ਇਸ ਕਾਲ ਸਿਨੇਮੇ ਨਹੀਂ ਆਪੇ ਆਪ ਹਿੰਦੂ ਆ ਮੁਸਲਮਾਨ ਆ ਕੀ ਆ ਆਪਾਂ ਇੱਕ ਇਨਸਾਨ ਆ ਸੋ ਇਨਸਾਨ ਨੂੰ ਚੰਗੇ ਤਰੀਕੇ ਨਾਲ ਹੀ ਆਪਣੇ ਆਪ ਨੂੰ ਪ੍ਰੈਜੈਂਟ ਕਰਨਾ ਚਾਹੀਦਾ ਹੈ ਕਿ ਇਨਸਾਨੀਅਤ ਨਾਲ ਲੈ ਤੁਹਾਨੂੰ ਵੇਖ ਕੇ ਅੱਛਾ ਲੈਸਨ ਮਿਲੇ ਕਿਸੇ ਨੂੰ ਤਨ ਵੀ ਕੀ ਇਨਸਪੀਰੇਸ਼ਨ ਆਏ ਲੋਕੀ ਗਾਣਾ ਨਾ ਕੱਢਣ ਲਾਂਤਾਂ ਨਾ ਪਾਉਣ ਕਰੋ ਜੋ ਕਰਨਾ ਹੈ ਇੰਜੋਏ ਕਰੋ ਜੇ ਤੁਸੀਂ ਕੋਈ ਕੁਸਕਾਰ ਨਹੀਂ ਰਹੇ ਹੋ ਤੁਸੀਂ ਅਥਾਰਟिटीज ਕੋ ਜਾਂਦੇ ਹੋ ਪਹਿਲਾਂ ਨਾ ਦੱਸੋ ਕਿ ਪਲੀਜ਼ ਸਾਡਾ ਆਪ ਨਿਵੇਦਨ ਹੈ ਸਾਡੀ ਆ ਬੇਨਤੀ ਹੈ ਕਿ ਆ ਚਾਹੁੰਦੇ ਆ ਲੇਕਿਨ ਨੀਤਵਾਰ ਕਿਤੇ ਕੋਈ ਵੀ ਚੀਜ਼ ਮਾੜੀ ਹੁੰਦੀ ਹੈ ਹੈਨਾ ਤੇ ਤੁਸੀਂ ਉੱਥੇ ਅਮਰਸਰ ਸਾਹਿਬ ਵੀ ਕਿਤੇ ਵੀ ਕਿਤੇ ਵੀ ਕਿਸੇ ਵੀ ਪੰਜਾਬ ਦੇ ਸ਼ਹਿਰ ਚ ਮੈਂ ਕਹਾਂਗਾ ਹੁੰਦੀਆਂ ਵੀ ਰਹੀਆਂ ਨੇ ਉਹ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਨੇ ਵੈਸੇ ਹੋਣੀਆਂ ਨਹੀਂ ਚਾਹੀਦੀਆਂ ਕਿਤੇ ਵੀ ਤੂੰ ਆ ਜੇ ਉਠਿਆ ਤੇ ਚੰਗਾਰੀ ਲੱਗੀ ਹੋਏਗੀ ਲੇਕਿਨ ਕਿਸੇ ਨੂੰ ਬਤਮੀਜ਼ੀ ਆਪਾਂ ਵਰਡ ਬੋਲ ਦਿੰਨੇ ਆ ਕੋਈ ਨਹੀਂ ਬੋਲਦਾ ਵੱਡਾ ਛੋਟਾ ਕਿੱਦਾਂ ਆ ਜੋ ਵੀ ਅੱਜ ਕੱਲ ਬੜੇ ਫੇਮਸ ਹੋਏ ਨੇ ਗੰਦੇ ਵਰਡ ਨਹੀਂ ਬੋਲਨੇ ਚਾਹੀਦੇ ਕਿਉਂ ਕਿਸੇ ਵਾਲੇ ਮੁਲੀ ਚੁਕਨੀ ਆ ਆਪਣੇ ਵਾਲ ਵੀ ਤਿੰਨ ਚਾਰ <li>ਉਂਗਲੀਆਂ ਹੁੰਦੀਆਂ ਨੇ ਨਾ ਸੋ ਇੰਜੋਏ ਦ ਲਾਈਫ ਇੱਕ ਹੀ ਲਾਈਫ ਹੈ ਇਹਨੂੰ ਜੀਓ ਦੱਕੀ ਉਂਗਲੀ ਦਾ ਬਹਾਰ ਕਾਲ ਚੱਕ ਦਿੰਨੇ ਆ ਸੋ ਵੇਖੋ ਅੱਜ ਦਲਜੀਤ ਅੱਛਾ ਕੰਮ ਕਰ ਰਿਹਾ ਹੈ ਬੁਦਾਸਮਾਨ ਸਾਹ ਉਹਨਾਂ ਦੇ ਲੈਜੈਂਡ ਬੈਠੇ ਨੇ ਦੁਨੀਆ ਭਾਰ ਚ ਨਾ ਹੈ ਕਰਨ ਔਜਲਾ ਹੈ तो आप अच्छा ही करना चाहिए इंजॉय करो कोई नहीं मना करता शरेआम ना हो आप घर परिवार वाले हाँ यू शुड थिंक अबाउट